Please like, share and subscribe my channel.
ਚੰਗਾ ਹੀ ਮੀਂਹ ਪੈ ਗਿਆ ਹਨਾ। ਸਮਝ ਲਓ ਮੀਂਹ ਪੈਂਦੇ ਨੂੰ ਇੱਕ ਘੰਟਾ ਹੋ ਚੱਲਾ,
ਹਾਂ।
ਘੰਟਾ ਹੋ ਚੱਲਾ ਮੀਂਹ ਪੈਂਦੇ ਨੂੰ। ਪੈਂਦਾ ਤਾਂ ਹੈ ਪਰ ਟਰੈਵਲ ਕਰਦੇ ਆ ਕਿੰਨੇ ਚਿਰ ਬਾਅਦ ਟੱਕਰਿਆ ਇੱਦਾਂ ਵੀ। ਚੰਗਾ ਹੀ ਮੀਂਹ ਸੀ, ਚੰਗਾ ਹੀ। ਇੰਨਾ ਇੰਨਾ ਪਾਣੀ, ਧਿਆਨ ਨਾਲ ਮਨੀ ਇੱਧਰ।
ਰੋਡ ਤਾਂ ਆਪਣਾ ਹੀ ਆ।
ਆਪਣਾ ਹੀ ਆ ਤੇ ਪਰ ਮੇਨ ਗੱਲ ਇਹ ਵੀ ਇੱਧਰ ਟੋਏ ਟੋਏ।
ਉਹ ਜਿਹੜੇ ਆ ਹਾਈ ਬੀਮ ਕਰਕੇ ਰੱਖਦੇ ਆ, ਸਭ ਤੋਂ ਜ਼ਿਆਦਾ ਉਹਨਾਂ ਕਰਕੇ ਹੁੰਦਾ ਖਰਾਬ।
ਹੂੰ ਜੈ ਬਾਬਾ ਜੀ, ਸਤਨਾਮ ਵਾਹਿਗੁਰੂ। ਚੰਗਾ ਹੀ ਮੀਂਹ ਪੈ ਗਿਆ ਆਪਣੇ ਵੱਲ ਵੀ, ਦੇਖ ਸਾਰੇ ਪਾਣੀ ਖੜਾ ਕਿੰਨਾ ਕਿੰਨਾ। ਬਹੁਤ ਮੀਂਹ ਪੈ ਗਿਆ ਬਈ। ਜੂਨ ਜੂਨ ਦੇ ਪਹਿ ਲਾਸਟ ਦਿਨ ਮੀਂਹ ਪਿਆ ਹਨਾ।
ਹਾਂ।
ਅੱਜ ਲਾਸਟ ਦਿਨ ਆ ਜੂਨ ਦਾ। ਕਿੰਨਾ ਮੀਂਹ ਪਿਆ ਹੋਊਗਾ ਬਈ, ਖੱਤੇ ਖੁੱਤੇ ਸਭ ਭਰ ਗਏ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਹੋਰ ਸਾਡੀ ਨਵੀਂ ਵੀਡੀਓ। ਭੂਆ ਦੇ ਘਰੋਂ ਅਸੀਂ ਤੁਰ ਪਏ ਸੀ ਸਵੇਰੇ ਪੰਜ ਵਜੇ ਤੇ ਅਸੀਂ ਉਹ ਦੇਖ ਲਿਆ ਸੀ ਵੈਦਰ ਵੀ ਉਹਨੂੰ ਕੀ ਕਹੀਦਾ, ਉਹ ਥੰਡਰਸਟਾਰਮ, ਤੇ ਉਹ ਲਿਖਿਆ ਹੋਇਆ ਸੀ ਵੀ ਰੇਨ ਰੇਨੀ ਰੇਨ ਵੀ ਜ਼ਿਆਦਾ ਹੋ ਸਕਦੀ ਆ, ਬਾਰਿਸ਼, ਮੀਂਹ। ਤੇ ਫਿਰ ਅਸੀਂ ਉਹਨੂੰ ਕੀ ਕਹੀਦਾ ਪੰਜ ਵਜੇ ਤੁਰ ਗਏ, ਤੁਰ ਪਏ ਸੀ। ਪਰ ਫੇਰ ਵੀ ਉਹਨੂੰ ਕੀ ਕਹੀਦਾ, ਲਵਲੀ ਯੂਨੀਵਰਸਿਟੀ ਤੋਂ ਪਿੱਛੇ ਨਾ ਲਵਲੀ ਯੂਨੀਵਰਸਿਟੀ ਤੋਂ ਪਿੱਛੇ ਹੀ ਉਹਨੂੰ ਕੀ ਕਹੀਦਾ ਬੱਦਲ ਸ਼ੁਰੂ ਹੋ ਗਿਆ ਸੀ ਤੇ ਲਵਲੀ ਯੂਨੀਵਰਸਿਟੀ ਦੇ ਤੱਕ ਪਹੁੰਚਣ ਤੱਕ ਇੰਨਾ ਤੇਜ਼ ਮੀਂਹ ਸੀ ਨਾ।
ਹੂੰ।
ਜਿਹੜਾ ਪਹਿਲਾਂ ਇਹਦੇ ਵਿੱਚ ਉਹ ਵੀਡੀਓ ਐਡਿਟ ਐਡ ਕੀਤੀ ਆ, ਉਹ ਸਾਰੀ ਉਹੀ ਆ, ਉਹਨੂੰ ਕੀ ਕਹੀਦਾ, ਥੋੜ੍ਹੀ ਜਿਹੀ ਮਤਲਬ ਕਿ ਬਾਰਿਸ਼ ਦੀ। ਤੇ ਇੰਨੀ ਤੇਜ਼ ਬਾਰਿਸ਼ ਸੀਗੀ ਵੀ ਕੁਛ ਦਿਖਦਾ ਵੀ ਨਹੀਂ ਸੀਗਾ। ਤੇ ਤਾਂ ਵੀ ਅਸੀਂ ਸਾਢੇ ਕੁ ਛੇ ਵਜੇ ਜਿਹੜਾ ਉਹ ਘਰ ਪਹੁੰਚ ਗਏ ਸੀਗੇ। ਤੇ ਹੁਣ ਫੇਰ ਅਸੀਂ ਚੱਲੇ ਸ਼ਹਿਰ, ਅੱਕ ਗਏ। ਉੱਥੇ ਤਾਂ ਚਲੋ ਵਾਂਢੇ ਗਏ ਸੀਗੇ, ਡਾਕਟਰਾਂ ਦੇ ਜਾ ਜਾ ਅੱਕ ਗਏ। ਹੁਣ ਮੇਰੀ ਦਾੜ੍ਹ ਇੱਕ ਖਰਾਬ ਆ, ਇਹਦੀ ਆਰ ਸੀ ਟੀ ਇੱਕ ਹੋ ਗਈ ਸੀਗੀ, ਅੱਜ ਦੂਜੀ ਆਰ ਸੀ ਟੀ ਹੋਣੀ ਆ ਤੇ ਫਿਰ ਇਹ ਦਾੜ੍ਹ ਦੇ ਉੱਤੇ ਜਿਹੜਾ ਉਹ ਕੈਪ ਚੜ੍ਹਨਾ। ਤਾਂ ਕਰਕੇ ਫਿਰ ਉਹ ਜਿਹੜੀ ਡੈਂਟਿਸਟ ਆ ਮੇਰੀ, ਜਿਹੜੇ ਉਹ ਡੈਂਟਿਸਟ ਆ ਦੀਦੀ ਆ, ਇਹਨਾਂ ਕੋਲ ਵੀ ਛੋਟਾ ਜਿਹਾ ਬੇਬੀ ਆ, ਜੋਰਾ ਜੋਰਾਵਰ ਵਾਂਗੂ, ਜਿੱਡਾ ਕੁ ਜੋਰਾਵਰ ਆ ਓਡਾ ਕੁ ਬੇਬੀ ਆ ਉਹਨਾਂ ਦਾ ਵੀ। ਤਾਂ ਕਰਕੇ ਉਹ ਸਾਰ ਛੇ ਦਿਨ ਮਤਲਬ ਕਿ ਨਹੀਂ ਖੋਲ੍ਹਦੇ ਆਪਣੀ ਦੁਕਾਨ, ਥੋੜ੍ਹਾ ਔਖਾ ਹੋ ਜਾਂਦਾ ਬੱਚਿਆਂ ਕਰਕੇ, ਤੇ ਆਪਣੀ ਮਤਲਬ ਕਿ ਕਲੀਨਿਕ ਜਿਹੜਾ ਉਹ ਨਹੀਂ ਖੋਲ੍ਹਦੇ। ਉਹ ਖੋਲ੍ਹਦੇ ਆ ਉਹਨੂੰ ਸਿਰਫ ਸੰਡੇ ਦਸ ਤੋਂ ਦੋ। ਤੇ ਅਸੀਂ ਸਗੋਂ ਲੇਟ ਹੋ ਗਏ, ਇੱਕ ਵੱਜ ਗਿਆ। ਤੇ ਹੁਣ ਬਸ ਪਹੁੰਚ ਕੇ ਤੇ ਆਰ ਸੀ ਟੀ ਕਰਾ ਲਈਏ। ਤਾਂ ਹੀ ਮੈਂ ਕੋਈ ਮੇਕਅਪ ਸ਼ੇਕਅਪ ਨਹੀਂ ਕੀਤਾ ਕਿਉਂਕਿ ਮੈਂ ਜਾਣਾ ਡੈਂਟਿਸਟ ਕੋਲ, ਤੇ ਤੁਹਾਨੂੰ ਪਤਾ ਹੀ ਆ ਡੈਂਟਿਸਟ ਥੋੜ੍ਹਾ ਪ੍ਰੋਸੀਜਰ ਉੱਦਾਂ ਕੁ ਦਾ ਹੀ ਹੁੰਦਾ ਵਾ ਡੈਂਟਿਸਟ ਦਾ, ਤੇ ਫਿਰ ਉਹ ਘੋਲ ਜਿਹੀ ਆਉਂਦੀ ਰਹਿੰਦੀ ਆ ਤੇ ਬਹੁਤ ਔਖਾ ਜੀ। ਦੋ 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 ਇੰਜੈਕਸ਼ਨ ਲੱਗਣੇ ਦਾੜ੍ਹ ਦੇ ਵਿੱਚ, ਫਿਰ ਜਾ ਕੇ ਪੂਰਾ ਉਹਨਾਂ ਨੇ ਉਹਨੂੰ ਕਲੀਨ ਕਰਨਾ। ਇੱਕ ਵਾਰੀ ਹੋ ਚੁੱਕੀ, ਹੁਣ ਦੂਜੀ ਵਾਰੀ ਕਰੂਗੇ। ਫਿਰ ਉਹਨਾਂ ਨੇ ਉਹ ਨਕਲੀ ਜਿਹੜਾ ਉੱਤੇ ਕੈਪ ਚੜਾਉਣਾ। ਹੁਣ ਦੇਖਦੇ ਕਿਹੜਾ ਕੈਪ ਸਿਲੈਕਟ ਕਰਦੇ ਆ, ਦੋ ਤਿੰਨ ਤਰ੍ਹਾਂ ਦੇ ਕੈਪ ਆ। ਪੁੱਛੂਗੀ ਕਿਹਦੀ ਕਿੰਨੀ ਉਹ ਮਤਲਬ ਕਿ ਉਹ ਆ ਕੀ ਕਹਿੰਦੇ ਹੁੰਦੇ ਆ ਟਾਈਮ ਜ਼ਿਆਦਾ, ਉਹਨੂੰ ਕੀ ਕਹੀਦਾ, ਕੱਢ ਜੂਗੇ, ਪਤਾ ਕੀ ਕੋਈ ਪ੍ਰੋਬਲਮ ਤਾਂ ਨਾ ਆਊਗੀ। ਚਲੋ ਜੀ, ਤੇ ਹੁਣ ਡੈਂਟਿਸਟ ਦੇ ਜਾ ਕੇ ਮਿਲਦੇ ਆ। ਆਰ ਸੀ ਟੀ ਹੋ ਗਈ ਮੇਰੀ, ਅੱਜ ਨਹੀਂ ਇੰਜੈਕਸ਼ਨ ਲਾਇਆ ਉਹ ਸੌਣ ਵਾਲਾ, ਜਿੰਨਾ ਮਾਸ ਸੌ ਜਾਂਦਾ। ਉਹ ਮਸ਼ੀਨਾਂ ਦੀ ਜਿਹੜੀ ਹੁੰਦੀ ਹੈ ਨਾ ਕੁਰ ਕੁਰ ਜੀ, ਬਹੁਤ ਅਨਕੰਫਰਟੇਬਲ ਜੀ ਹੁੰਦੀ ਹੈ, ਇਰੀਟੇਸ਼ਨ ਜੀ ਹੋਣ ਲੱਗ ਪੈਂਦੀ। ਤੇ ਨਾਪ ਲੈ ਲਿਆ ਦੰਦ ਦਾ, ਦੰਦ ਬਣਨੇ ਦੇ, ਦੰਦ ਮਤਲਬ ਕੈਪ ਚੜਾਉਣਾ, ਕੈਪ ਬਣਨ ਵਾਸਤੇ ਮੈਮ ਨੇ ਭੇਜ ਦੇਣਾ ਅੱਜ। ਦੇਖਦੇ ਕਿੱਦਾਂ ਲੱਗਦਾ ਹੈ ਸਾਰਾ। ਓ ਮਾਈ ਗॉड, ਮਸ਼ੀਨ ਨਾਲ ਭੋਰਨਾ ਪੈਂਦਾ ਤਾਂ ਜੋ ਉਹਦੇ ਉੱਪਰ ਕੈਪ ਜਿਹੜਾ ਉਹ ਸੌਖਾ ਚੜ੍ਹ ਸਕੇ, ਉਸ ਹਿਸਾਬ ਨਾਲ ਉਹ ਸਪੇਸ ਜੀ ਬਣਾਉਣੀ ਪੈਂਦੀ ਆ। ਉਹਨੇ ਦਿਨ ਕਿੱਦਾਂ ਲੱਗਦਾ ਹੈ ਬੋੜੇ ਜੀ, ਜੇ ਨਾ ਹੁਣ ਇਹਨੂੰ ਕੁਛ ਕਰਾਉਂਦੀ ਇਹਦਾ, ਤਾਂ ਕਰਕੇ ਫਿਰ ਕਰਾ ਲਈ। ਚਲੋ ਜੀ, ਹੁਣ ਘਰ ਜਾਂਦੇ ਆ, ਦੇਖਦੇ ਘਰ ਜਾ ਕੇ ਕਿਹੜਾ ਕੰਮ ਕਰਨ ਵਾਲਾ। ਆ ਕੇ ਤਾਂ ਅਸੀਂ ਸਾਰਾ ਕੰਮ ਕਰ ਲਿਆ ਸੀਗਾ, ਤਾਂ ਹੀ ਲੇਟ ਹੋ ਗਏ ਘਰੇ। ਤੇ ਚਲੋ ਜੀ, ਆ ਗਿਆ ਨਾਨੂ ਵੀ।
ਆ ਦੇਖੋ, ਪੱਗੂ ਨਾ ਨਵੇਂ ਮੈਟ ਤੇ ਸੁੱਤੀ ਆ। ਇਹਦਾ ਕਰਕੇ ਜ਼ਿਆਦਾ ਅਸੀਂ ਮੈਟ ਮੂਟ ਇੱਦਾਂ ਲੈ ਕੇ ਆਈ ਦੇ, ਤਾਂ ਮੈਂ ਦੋ ਮੈਟ ਜਿਹੜੇ ਉਹ ਇਹਦਾ ਇਹਦੇ ਲਈ ਇਹ ਵਾਲੇ ਲੈ ਕੇ ਆਈ, ਕਿਉਂਕਿ ਇਹ ਬੁੱਢੀ ਹੋ ਗਈ ਆ ਨਾ ਹੁਣ, ਅੱਠ ਸਾਲ ਦੀ ਹੋ ਗਈ ਆ। ਕਈ ਵਾਰੀ ਇਹਨੂੰ ਟਿਕਾ ਜਿਹਾ ਨਹੀਂ ਆਉਂਦਾ ਰਾਤ ਨੂੰ, ਕਈ ਵਾਰੀ ਮੰਜੇ ਮੰਜੀ ਵੀ ਹੈ ਇਹਦੀ, ਉੱਤੇ ਵੀ ਨਹੀਂ ਬਹਿੰਦੀ। ਮਤਲਬ ਕਿ ਇੱਦਾਂ ਦੀ ਜਗ੍ਹਾ ਭਾਲਦੀ ਰਹਿੰਦੀ ਵੀ ਮੈਂ ਬੈਠਾਂ ਵੀ ਥੱਲੇ ਅਤੇ ਹੋਵਾਂ ਵੀ ਮੈਂ, ਮਤਲਬ ਕਿ ਉਹ ਕੀ ਕਹਿੰਦੇ ਹੁੰਦੇ ਆ, ਕੰਫਰਟ ਜਿਹੇ ਜ਼ੋਨ ਦੇ ਵਿੱਚ। ਅਤੇ ਤਾਂ ਫਿਰ ਇਹਦੇ ਲਈ ਮੈਟ ਹੀ ਲੈ ਕੇ ਆਈ ਸੀ ਮੈਂ। ਮੈਂ ਇੱਥੇ ਦੇਖਿਆ, ਅਚਾਨਕ ਮੈਨੂੰ ਇਹੀ ਆਇਆ, ਮੈਂ ਕਿਹਾ ਚੱਲ ਪੱਗੂ ਲਈ ਲੈ ਜਾਈਏ। ਇਸ ਕਰਕੇ ਮੈਂ ਇੱਕ ਮੈਟ ਅੱਜ ਲਾ ਲਿਆ, ਇੱਕ ਰੱਖ ਲਿਆ। ਇੱਕ ਪੱਗੂ ਲਈ ਮੈਟ ਮੈਂ ਰੱਖ ਲਿਆ, ਹੈ ਨਾ ਪੱਗੂ? ਅਸੀਂ ਵਾਂਡੇ ਚਲੇ ਗਏ ਸੀ ਪੱਗੂ, ਫੇਰ ਚੱਲ ਜਾਈਏ ਅਸੀਂ ਵਾਂਡੇ, ਵਾਂਡੇ ਚੱਲ ਜਾਈਏ ਅਸੀਂ ਫੇਰ। ਤੂੰ ਵਾਂਡੇ ਜਾਣਾ ਸਾਡੇ ਨਾਲ? ਚੱਲ ਚੱਲੀਏ ਫੇਰ ਆਪਾਂ ਵਾਂਡੇ, ਚੱਲ ਗੱਡੀ ਵਿੱਚ ਚੱਲੀਏ ਫੇਰ ਵਾਂਡੇ। ਜਾਣਾ? ਹੁਣ ਨਹੀਂ ਜਾਣਾ ਪੱਗੂ, ਹੁਣ ਨਹੀਂ ਜਾਣਾ। ਦੇਖਿਓ, ਇਹ ਵੀ ਬਹੁਤ ਮਿਸ ਕਰਦੀ ਜਦੋਂ ਅਸੀਂ ਚੱਲ ਜਾਈਏ। ਤੇ ਇਹ ਵੀ ਸਾਡੀਆਂ ਚਿੜੀਆਂ, ਇਹ ਵੀ ਬਿਲਕੁਲ ਠੀਕ ਠਾਕ ਆ। ਇਹਨਾਂ ਨੂੰ ਨਹੀਂ ਸੀ ਅਸੀਂ ਇੱਥੇ ਲੈ ਕੇ ਗਏ। ਇਹ ਵੀ ਠੀਕ ਆ। ਚਿੜੇ ਦੇ ਵਾਲ ਆ ਕੇ ਗੰਜਾ ਹੋ ਗਿਆ ਸੀ ਨਾ ਹੁਣ। ਆਹ ਆਹ ਦੇਖੋ ਕਿ ਚਿੜੇ ਦੇ ਸਿਰ ਤੇ ਨਾ ਵਾਲ ਜਿਹੜੇ ਉਹ ਆਉਣ ਲੱਗ ਪਏ ਆ, ਹੁਣ ਠੀਕ ਹੋ ਗਿਆ। ਤੇ ਫੁੱਲ ਲੱਗ ਗਏ ਆ ਹਨਾ।
ਹੂੰ
ਜੇ ਇਹਨੂੰ ਤੂੰ ਨਾ ਬੰਨ ਦੇਵੇ ਉਹ ਪਾ ਕੇ ਲੋਹੇ ਵਾਲੀ ਤਾਰ ਪਾ ਕੇ ਨਾ, ਜੇ ਲੋਹੇ ਵਾਲੀ ਤਾਰ ਪਾ ਕੇ ਇੱਧਰ ਬੰਨ ਦਿੱਤੀ ਜਾਵੇ, ਫਿਰ ਇਹਦੇ ਨਾਲ ਇਹ ਚੜ ਜਾਣੀ ਆ।
ਹੂੰ
ਤੇ ਆਹ ਦੇ ਇਹਦੀ ਕਿੱਡੀ ਵੱਡੀ ਆ ਹੋ ਗਈ ਆ। ਆਹ ਦੇ ਕਿੰਨੀਆਂ ਹੀ ਆ ਵਿੱਚ ਇੱਦਾਂ ਦੀਆਂ ਟਾਹਣੀਆਂ। ਉਹ ਮੈਂ ਤੈਨੂੰ ਕਹਿ ਦਿੰਦੀ ਆ ਵੀ ਅਲੱਗ ਅਲੱਗ ਇਹਨਾਂ ਨੂੰ ਕਰਕੇ ਇੱਥੇ ਬੰਨ ਦੀ। ਦੇਖੋ, ਸਾਰੇ ਹਰੇ ਭਰੇ ਹੋ ਗਏ ਆ ਬੂਟੇ ਮੀਂਹ ਪੈਣ ਨਾਲ।
ਹੂੰ।
ਦੇਖ ਆ ਜਿਹੜੇ ਇਹਨਾਂ ਦੇ ਪੱਤੇ ਸੜੇ ਸੀ ਨਾ, ਸਹੀ ਹੋ ਗਏ ਨਾ। ਮੌਸਮ ਜਿਹਾ ਅੱਗੇ ਨਾਲੋਂ ਹੋ ਗਿਆ, ਅੱਜ ਨਹੀਂ ਸੜੇ ਸੜੇ ਜਿਹੇ ਲੱਗਦੇ, ਸਹੀ ਆ ਸਾਰੇ। ਤੇ ਆਹ ਵੀ ਦੇਖ ਕਿੰਨਾ ਸੋਹਣਾ ਹੋ ਗਿਆ। ਅਸੀਂ ਨਾ ਉਹ ਬਣਾਉਣ ਗਏ ਆ ਸਲਾਹ, ਸਾਡੇ ਮਤਲਬ ਕਿ ਜ਼ਮੀਨ ਜਿੰਨੀ ਕੁ ਹੈਗੀ ਆ, ਅਸੀਂ ਉੱਥੇ ਬੂਟੇ ਲਾ ਦੇਣੇ ਆ। ਦੇਖਦੇ ਆ ਫਰੂਟਾਂ ਵਾਲੇ ਲਾਉਂਦੇ ਆ ਜਾਂ ਅਸੀਂ ਸਫੈਦਾ ਲਾਉਂਦੇ, ਕੀ ਲਾਉਂਦੇ ਆ, ਅੱਜ ਸਲਾਹ ਕਰਦੇ ਆ। ਤੇ ਇੱਕ ਮੈਨੂੰ ਬਹੁਤ ਡਿਮਾਂਡ ਆਉਂਦੀ ਆ ਉਹਦੇ ਉੱਤੇ ਕਾਊ ਮਿਲਕਿੰਗ ਦੀ ਵੀਡੀਓ ਤੇ, ਤੇ ਉਹ ਵੀ ਅਸੀਂ ਗੱਲ ਕੀਤੀ ਆ ਜਲਦੀ ਉਹਨੂੰ ਕੀ ਕਹੀਦਾ ਕਾਊ ਮਿਲਕਿੰਗ ਦੀ ਵੀਡੀਓ ਜਿਹੜੀ ਅਸੀਂ ਅਪਲੋਡ ਕਰਾਂਗੇ। ਸਾਡੇ ਘਰੇ ਜਿਹਦਾ ਪਸ਼ੂ ਹੈ ਨਹੀਂ, ਪਹਿਲਾਂ ਹੁੰਦੇ ਸੀ, ਫਿਰ ਮਨਵੀਰ ਦੇ ਬਾਬੇ ਨੂੰ ਥੋੜ੍ਹੀ ਹਾਰਟ ਪ੍ਰੋਬਲਮ ਆ, ਇਸ ਕਰਕੇ ਫਿਰ ਅਸੀਂ ਉਹਨਾਂ ਦੀ ਰੈਸਟ ਵਾਸਤੇ ਜਿਹੜੀ ਉਹ ਗਾਂ ਜਿਹੜੀ ਉਹ ਵੇਚ ਦਿੱਤੀ ਸੀ। ਤੇ ਮਨਵੀਰ ਦੀ ਸਟੱਡੀ ਚੱਲਦੀ ਕਰਕੇ ਫਿਰ ਮੈਂ ਇੰਨੀ ਦੂਰ ਇਕੱਲੀ ਨਹੀਂ ਜਾਂਦੀ, ਅਤੇ ਥੋੜ੍ਹਾ ਇੱਥੇ ਪਿੰਡ ਦਾ ਮਾਹੌਲ ਵੀ ਉੱਦਾਂ ਕੁ ਦਾ, ਤਾਂ ਕਰਕੇ ਨਹੀਂ ਮੈਂ ਘਰੋਂ ਇੰਨਾ ਬਾਹਰ ਜਾਂਦੀ ਇਕੱਲੀ। ਅਤੇ ਬਾਕੀ ਉਹਨੂੰ ਕੀ ਕਹੀਦਾ, ਇੱਕ ਅਲਸਰੇਟਿਵ ਕੋਲਾਈਟਿਸ ਦੇ ਮੈਸੇਜ ਆਉਂਦੇ ਆ ਮੈਨੂੰ ਡਾਈਟ, ਉਹ ਪਲੀਜ਼ ਤੁਸੀਂ ਸਾਰੇ ਜਾਣੇ ਚੈਨਲ 'ਚ ਦੇਖ ਲਓ। ਮੈਂ ਕੋਲਾਈਟਿਸ ਦੀ ਡਾਈਟ ਵੀ ਉਹਨੂੰ ਕੀ ਕਹੀਦਾ ਅਪਲੋਡ ਕੀਤੀ ਆ। ਸੌਮੇ ਮਸਾਲਾ ਜਿਹੜੇ ਕੋਲਾਈਟਿਸ ਪੇਸ਼ੈਂਟ ਨੂੰ ਯੂਜ਼ ਕਰਨਾ ਚਾਹੀਦਾ, ਉਹ ਵੀ ਮੈਂ ਵੀਡੀਓ ਬਣਾ ਕੇ ਅਪਲੋਡ ਕੀਤੀ ਹੋਈ ਆ। ਅਤੇ ਇੱਕ ਪ੍ਰੋਬਾਇਓਟਿਕ ਚਾਵਲ ਜਿਹੜੇ ਆ, ਉਹ ਵੀ ਮੈਂ ਮਤਲਬ ਕਿ ਵੀਡੀਓ ਬਣਾਈ ਆ, ਉਹ ਵੀ ਅਪਲੋਡ ਕੀਤੀ ਆ। ਬਾਕੀ ਮੈਂ ਸਾਰਿਆਂ ਨੂੰ ਦੱਸਿਆ ਸੀ, ਜਿਨ੍ਹਾਂ ਨੂੰ ਬਹੁਤ ਖੂਨ ਦੀ ਕਮੀ ਆ ਗਈ, ਉਹ ਬਲੈਕ ਰੇਜ਼ਿਨਸ, ਕਾਲੇ ਸੋਗੀ ਲੈ ਲਓ ਤੇ ਉਹ ਰਾਤ ਨੂੰ ਪਾਣੀ 'ਚ ਧੋ ਕੇ ਫਿਰ ਉਹਨਾਂ ਨੂੰ ਭੇਂ ਦਿਓ, ਫਿਰ ਉਹਨਾਂ ਦਾ ਪਾਣੀ ਵੀ ਪੀਓ, ਸੋਗੀ ਵੀ ਖਾ ਲਓ, ਉਹਨਾਂ ਖੂਨ ਦੀ ਕਮੀ ਪੂਰੀ ਹੋ ਜਾਂਦੀ ਆ। ਤੇ ਹੋਰ ਉਹਨੂੰ ਕੀ ਕਹੀਦਾ, ਇੱਕ ਕਾਂਜੀ ਬਣਦੀ ਆ ਗਾਜਰਾਂ ਦੀ, ਪ੍ਰੋਬਾਇਓਟਿਕ, ਉਹ ਵੀ ਅਲਸਰੇਟਿਵ ਕੋਲਾਈਟਿਸ ਪੇਸ਼ੈਂਟ ਲਈ ਤੇ ਪੇਟ ਦੀਆਂ ਰੋਗੀਆਂ ਲਈ, ਉਹ ਵੀ ਮੈਂ ਜਲਦੀ ਬਣਾ ਕੇ ਤੇ ਅਪਲੋਡ ਕਰੂੰਗੀ। ਤੇ ਹੋਰ ਬਸ ਹੋਰ ਬਸ ਅੱਜ ਇੰਨਾ ਕੀ ਵਲੌਗ। ਮੈਂ ਆਰ ਸੀ ਟੀ ਕਰਾਈ ਕਰਕੇ ਮੇਰੀ ਥੋੜੀ ਜਿਹੀ ਦਾੜ੍ਹ ਦੀ ਪ੍ਰੋਬਲਮ ਕਰਕੇ ਅੱਜ ਵਲੌਗ ਇੰਨਾ ਨਹੀਂ ਬਣਿਆ, ਨਾ ਹੀ ਕੋਈ ਮੇਰੇ ਕੋਲ ਹੋਰ ਕੰਮ ਹੋਇਆ। ਸਵੇਰੇ ਜਿੰਨਾ ਕਰ ਲਿਆ ਕਰ ਲਿਆ, ਤੇ ਬਾਕੀ ਹੁਣ ਕਰਦੇ ਆ ਥੋੜਾ ਬਹੁਤਾ ਰੋਟੀ ਪਾਣੀ ਦਾ। ਤੇ ਇਹ ਜੇ ਤੇ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਸਾਡੇ ਵਲੌਗ ਚੰਗੇ ਲੱਗਦੇ ਤੇ ਸਾਡੇ ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ। ਇੱਕ ਹਜ਼ਾਰ ਮੇਰੇ ਸਬਸਕ੍ਰਾਈਬਰ ਹੋ ਗਏ ਆ, ਇੱਕ ਹਜ਼ਾਰ ਮੇਰੇ ਸਬਸਕ੍ਰਾਈਬਰ ਹੋ ਗਏ ਆ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਪਲੀਜ਼ ਇਦਾਂ ਹੀ ਮੋਟੀਵੇਟ ਵੀ ਕਰਦੇ ਰਹੋ ਤੇ ਪਲੀਜ਼ ਮੇਰਾ ਚੈਨਲ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰਾ ਦਿਓ ਜੀ। ਬਾਏ ਬਾਏ ਸਾਰਿਆਂ ਨੂੰ, ਫੇਰ ਮਿਲਾਂਗੇ।